ਇੱਕ ਬੱਬਰ ਖਾਲਸਾ ਨਾਲ ਰਿਲੇਟਡ ਟੈਰਰ ਮੋਡਿਊਲ ਬਸਟ ਕੀਤਾ ਗਿਆ ਹੈ ਔਰ 6 ਸਫਿਸਟੀਕੇਟਡ ਵੈਪਨ ਜਿਹੜੇ ਆ ਉਹ ਬਰਾਮਦ ਕੀਤੇ ਗਏ ਹੈ। 18 ਸਾਲ ਦੇ ਕਰੀਬ ਉਮਰ ਹੈ, ਪਲੱਸ 2 ਪਾਸ ਹੈ ਤੇ ਅਜੇ ਪੜ੍ਹਾਈ ਕਰ ਰਿਹਾ, ਪਰ ਇਹ ਗਲਤ ਕੰਪਨੀ ਚ ਆ ਕੇ ਇਹਨਾਂ ਨਾਲ ਐਸੋਸੀਏਟ ਹੋ ਗਿਆ। ਇਹ ਜੋ ਕਿ ਬਹੁਤ ਟੌਪ ਟੈਰਰਿਸਟ ਹਰਵਿੰਦਰ ਰਿੰਦੇ ਦਾ ਖਾਸ ਬੰਦਾ ਹੈ ਔਰ ਉਹਦੇ ਥਰੂ ਇਹ cross the international border drone ਰਾਹੀਂ ਪੁਸ਼ ਕੀਤੀਆਂ ਗਈਆਂ ਕੰਸਾਈਨਮੈਂਟ ਦੇ ਥਰੂ ਵੈਪਨਸ ਨੇ। ਇਹ ਟੈਰਰਿਸਟ ਐਕਟੀਵਿਟੀਜ਼ ਨੂੰ ਬੜਾਵਾ ਦੇਣ ਵਾਸਤੇ ਇਹ ਚੀਜ਼ਾਂ ਮੰਗਵਾਈਆਂ ਗਈਆਂ ਤੇ ਅੱਗੇ ਡਿਸਟ੍ਰੀਬਿਊਟ ਹੋਣੀਆਂ ਸੀ। ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਕਮਿਸ਼ਨਰੇਟ police AMRITSAR ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਇੱਕ ਬੱਬਰ ਖਾਲਸਾ ਨਾਲ ਰਿਲੇਟਡ ਟੈਰਰ ਮੋਡਿਊਲ ਬਸਟ ਕੀਤਾ ਗਿਆ ਹੈ ਔਰ 6 ਸਫਿਸਟੀਕੇਟਡ ਵੈਪਨ ਜਿਹੜੇ ਆ ਉਹ ਬਰਾਮਦ ਕੀਤੇ ਗਏ ਹੈ। 4 ਗਲੌਕ ਨੇ 9 mm ਕੈਲੀਬਰ ਦੇ ਔਰ 2 PX5 ਜਿਹੜੇ .30 ਬੋਰ ਕੈਲੀਬਰ ਦੇ ਵੈਪਨਸ ਨੇ। ਇਹ ਬੜੀ ਸਫਿਸਟੀਕੇਟਡ ਤੇ ਮੈਂ ਸਮਝਦਾ ਕਿ ਲੀਥਲ ਵੈਪਨਸ ਨੇ। ਔਰ ਜਿਹੜਾ ਬੇਸਿਕ ਇਹਦੇ ਚ ਇੱਕ ਜਿਹੜਾ ਇਹਨਾਂ ਦਾ ਟੈਰਰਿਸਟ ਬੱਬਰ ਖਾਲਸਾ ਦਾ ਜਿਹੜਾ ਇੱਥੇ ਕੰਮ ਕਰ ਰਿਹਾ ਬੰਦਾ, ਉਹ ਫੜਿਆ ਗਿਆ। ਉਹਦਾ ਨਾਮ ਹੈਗਾ ਓਂਕਾਰ ਸਿੰਘ ਏਲੀਅਸ ਨਵਾਬ, son of Gurnam Singh, village Jalal Usma, PS Mehta, Amritsar rural. 18 ਸਾਲ ਦੇ ਕਰੀਬ ਉਮਰ ਹੈ, ਪਲੱਸ 2 ਪਾਸ ਹੈ ਤੇ ਅਜੇ ਪੜ੍ਹਾਈ ਕਰ ਰਿਹਾ, ਪਰ ਇਹ ਗਲਤ ਕੰਪਨੀ ਚ ਆ ਕੇ ਇਹਨਾਂ ਨਾਲ ਐਸੋਸੀਏਟ ਹੋ ਗਿਆ। ਇਹ ਜਿਹੜਾ ਸਾਰਾ ਮੋਡਿਊਲ ਹੈ, ਬਾਹਰੋਂ ਬੈਠਾ ਯੂਕੇ ਬੇਸਡ ਹੈ, England based, Dharam Singh alias Dharma Sandhu, son of Major Singh, village Dhanoa Kalan, Amritsar rural. ਇਹ ਜੋ ਕਿ ਬਹੁਤ ਟੌਪ ਟੈਰਰਿਸਟ ਹਰਵਿੰਦਰ ਰਿੰਦੇ ਦਾ ਖਾਸ ਬੰਦਾ ਹੈ ਔਰ ਉਹਦੇ ਥਰੂ ਇਹ cross the international border drone ਰਾਹੀਂ ਪੁਸ਼ ਕੀਤੀਆਂ ਗਈਆਂ ਕੰਸਾਈਨਮੈਂਟ ਦੇ ਥਰੂ ਵੈਪਨਸ ਨੇ। ਔਰ ਇਹਦੇ 'ਚ ਮੁੱਢਲੀ ਪੁੱਛਗਿੱਛ ਤੋਂ ਇਹੀ ਆਇਆ ਵੀ ਓਂਕਾਰ ਸਿੰਘ ਨੇ ਰਿਸੀਵ ਕਰਕੇ ਅੱਗੇ ਇੱਕ ਹੋਰ ਕਿਸੇ ਨੂੰ ਇਹ ਡਿਲੀਵਰੀਜ਼ ਦੇਣੀਆਂ ਸੀ, ਜੋ ਕਿ ਕੱਟ ਆਊਟ ਬਣਾਏ ਜਾਂਦੇ ਆ ਇਹਨਾਂ ਟੈਰਰ ਮੋਡਿਊਲਸ ਵੱਲੋਂ। ਸੋ ਇਹਦੇ 'ਚ ਆਪਾਂ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਬਾਹਰ ਬੈਠੇ ਜਿਹੜੇ ਹੈਂਡਲਰਸ ਨੇ, ਧਰਮਾ ਸੰਧੂ ਅੱਗੇ ਵੀ ਕਾਫੀ ਕੇਸਿਸ ਦੇ ਵਿੱਚ ਫਿਗਰ ਹੋਇਆ ਔਰ ਇਹਦੀ ਜਿਹੜੀ ਐਕਟੀਵਿਟੀਜ਼ ਨੇ, ਇਹਦੇ ਜਿਹੜੇ ਇੱਥੇ ਗਰਾਊਂਡ ਲੈਵਲ ਦੇ ਬੰਦੇ ਨੇ, ਉਹਨਾਂ ਨੂੰ ਯੂਜ਼ ਕਰਕੇ ਆਪਣਾ ਨੈਟਵਰਕ ਇਹ ਟੈਰਰਿਸਟ ਐਕਟੀਵਿਟੀਜ਼ ਨੂੰ ਬੜਾਵਾ ਦੇਣ ਵਾਸਤੇ ਇਹ ਚੀਜ਼ਾਂ ਮੰਗਵਾਈਆਂ ਗਈਆਂ ਤੇ ਅੱਗੇ ਡਿਸਟ੍ਰੀਬਿਊਟ ਹੋਣੀਆਂ ਸੀ ਔਰ ਬਹੁਤ ਵਧੀਆ ਕੰਮ ਹੋਇਆ। ਸਾਡੀ team led by Mister Ravinderpal Singh, DCP investigation, ਸਾਡੇ ਐਸਪੀ ਜਗਵਿੰਦਰ ਸਿੰਘ ਸੰਧੂ ਸਾਹਿਬ, ADCP investigation, Yadvinder Singh, ACP investigation ਤੇ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ, ਉਹਨਾਂ ਨੇ ਬੇਹੱਦ ਵਧੀਆ ਕੰਮ ਕੀਤਾ ਔਰ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਜਿਹਨੂੰ ਅੰਜਾਮ ਦਿੱਤਾ ਗਿਆ ਔਰ ਇਹਦੇ ਨਾਲ ਜਿਹੜਾ ਇਹ ਟੈਰਰਿਸਟ ਮੋਡਿਊਲ ਪੂਰੇ ਦਾ ਪੂਰਾ ਬਸਟ ਹੋਇਆ। ਸਪੈਸ਼ਲੀ ਇਹਦੇ ਨਾਲ crime ਰੁਕਦਾ ਹੈ ਔਰ ਜਿਹੜੇ ਇੰਨੇ ਸਫਿਸਟੀਕੇਟਡ ਵੈਪਨਸ ਨੇ, ਉਹ ਮਾੜੇ ਅਨਸਰਾਂ ਦੇ ਹੱਥ ਨਹੀਂ ਲੱਗਦੇ ਤੇ crime ਜਿਹੜਾ ਹੀਨੀਅਸ crime ਹੀ ਇਹਦੇ ਨਾਲ ਕੀਤਾ ਜਾਣਾ ਹੁੰਦਾ ਹੈ, ਜੋ ਆਪਾਂ ਸਮਝਦੇ ਹਾਂ, ਉਹਨੂੰ ਪ੍ਰੀਵੈਂਟ ਕੀਤਾ ਜਾਂਦਾ।
ਸਰ, ਇਹਨਾਂ ਨੇ ਕੋਈ ਟਾਰਗੇਟ ਉੱਪਰ ਖਾਲਸਾ ਬਾਰੇ ਕੋਈ ਟਾਰਗੇਟ?
ਟਾਰਗੇਟ ਇਹਨੂੰ ਬੰਦੇ ਨੂੰ ਨਹੀਂ ਪਤਾ ਕਿ ਕਟ ਆਊਟ ਸੀਗੇ ਜਿਹਨਾਂ ਉਹਨਾਂ ਨੇ ਹੈਂਡਓਵਰ ਕਰਨੇ ਸੀ, ਪਰ ਪਹਿਲਾਂ ਹੀ ਆਪਣੀ ਪੁਲਿਸ ਟੀਮ ਨੇ ਬੜੀ ਮੁਸਤੈਦੀ ਨਾਲ ਇਹਨਾਂ ਨੂੰ ਫੜ ਲਿਆ। ਬਾਕੀ ਇਹਦੀ ਪੁੱਛਗਿੱਛ ਜਾਰੀ ਹੈ। ਇਹਨਾਂ ਦੇ ਉੱਤੇ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਸਾਰੇ ਐਂਗਲ, ਸੋ that ਜਿਹੜੇ ਇਹਨਾਂ ਦੇ ਹੋਰ ਗਰਾਊਂਡ ਲੈਵਲ ਤੇ ਇੱਥੇ ਫੁੱਟ ਸੋਲਜਰਸ ਨੇ, ਉਹਨਾਂ ਨੂੰ ਕਾਬੂ ਕੀਤਾ ਜਾ ਸਕੇ।
ਸਰ, ਮਾਨਸਾ ਦਾ ਅੱਗੇ ਦੇ ਕਰਾਇਆ, ਉਹਨਾਂ ਪਹਿਲਾਂ ਵੀ ਕਈ ਕੇਸਾਂ 'ਚ ਸੀਗਾ, ਤਾਂ ਉਹਨਾਂ ਦੀ ਉਹ ਕਿਸ ਤਰ੍ਹਾਂ ਕਰੈਕਟਰ ਸੀਗਾ, ਉਹਦੇ ਬਾਕੀ ਬੰਦੇ ਸਰ ਜਿੱਦਾਂ ਪੈਂਦੇ
ਦੇਖੋ, ਗੱਲ ਕੀ ਹੁੰਦੀ ਹੈ ਕਿ ਆਪ ਧਨੋਆ ਇਸੇ ਏਰੀਏ ਦਾ ਬੰਦਾ ਹੈ, ਤਾਂ ਉਹ ਨੈਚੁਰਲੀ ਕੋਈ ਨਾ ਕੋਈ ਬੰਦੇ ਨਾਲ ਲਿੰਕ ਹੋ ਜਾਂਦੇ ਆ, ਜਿਵੇਂ ਆਪਾਂ ਸਾਰੇ ਪੁਰਾਣੇ ਮੋਡਿਊਲ 'ਚ ਵੀ ਦੇਖਿਆ। ਬਟ ਮੇਨ ਗੱਲ ਹੈ ਕਿ ਇਹ ਸਾਡਾ 6 ਵੈਪਨਸ ਦੀ ਰਿਕਵਰੀ ਨਾਲ ਪ੍ਰੀਵੈਂਸ਼ਨ ਬੜੀ ਵੱਡੀ ਹੋਈ ਹੈ। ਔਰ ਜਿਹੜਾ ਦੂਜੀ ਗੱਲ, ਮਨਸੂਬੇ ਆਪਾਂ ਨੂੰ ਪਤਾ ਹੈ ਕ੍ਰਾਸ ਬਾਰਡਰ ਜਿਹੜੇ ਹੈ ਡਿਸਟਰਬੈਂਸ ਪੈਦਾ ਕਰਨੀ ਆਪਣੇ ਮੁਲਕ ਦੇ ਵਿੱਚ, ਉਹਦੇ 'ਚੋਂ ਲੱਗੇ ਰਹਿੰਦੇ ਆ ਔਰ ਜਿਹੜੇ ਭੋਲੇ ਭਾਲੇ ਲੋਕ ਨੇ, ਉਹ ਇਹਨਾਂ ਦੇ ਝਾਂਸਿਆਂ 'ਚ ਆ ਕੇ ਤੇ ਆਪ ਫਸ ਜਾਂਦੇ ਆ।
ਸਰ, ਇਹ ਲੈ ਕੇ ਆਇਆ ਜਿਹੜਾ ਅਰੈਸਟ ਕੀਤਾ, ਇਹ ਕੋ ਰੱਖੇ ਸੀ ਜਾਂ ਇਹ ਲੈ ਕੇ ਆਇਆ?
ਇਹ ਲੈ ਕੇ ਆਇਆ ਜੀ ਬਾਰਡਰ ਤੋਂ ਤੇ ਰਸਤੇ 'ਚ ਹੀ ਜਿੱਥੇ ਇੰਟਰਸੈਪਟ ਕੀਤਾ ਗਿਆ ਔਰ ਬੜਾ ਅੱਛਾ ਆਪਰੇਸ਼ਨ ਨੂੰ ਅੰਜਾਮ ਦਿੱਤਾ ਸਾਡੀ ਟੀਮ।
ਸਰ, ਕੋਈ WhatsApp ਲੋਕੇਸ਼ਨ ਵਗੈਰਾ ਵੀ ਸਾਹਮਣੇ?
ਨਹੀਂ, WhatsApp ਦੀ ਅਜੇ ਗੱਲ ਨਹੀਂ ਆਈ। ਉਹ ਚੱਲ ਰਿਹਾ, ਇੱਕ ਹੋਰ ਅਲੱਗ-ਅਲੱਗ ਇਹਨਾਂ ਨੇ ਜਿਹੜੇ ਐਪਸ ਯੂਜ਼ ਕੀਤੇ ਨੇ, ਉਹਨਾਂ ਤੇ ਕੰਮ ਕਰ ਰਹੇ ਆ।
ਸਰ, ਕਿਹੜੇ ਸੰਗਠਨ ਵੱਲੋਂ ਹੈ ਵੀ?
ਬੱਬਰ ਖਾਲਸਾ ਵੱਲੋਂ, ਮੈਂ ਤੁਹਾਨੂੰ ਦੱਸਿਆ ਇੰਟਰਨੈਸ਼ਨਲ। ਇਹ ਜਿਹੜਾ ਧਰਮ ਸਿੰਘ ਏਲੀਅਸ ਧਰਮਾ ਸੰਧੂ ਹੈ, ਯੂਕੇ ਬੇਸਡ ਟੈਰਰਿਸਟ ਹੈ ਔਰ ਹਰਵਿੰਦਰ ਰਿੰਦੇ ਦੇ ਨਾਲ ਕਾਫੀ ਇਹ ਕਲੋਜ਼ ਐਸੋਸੀਏਟ ਹੈ ਉਹਦਾ ਔਰ ਇਹ ਕਾਫੀ ਐਕਟਿਵਲੀ ਹੁਣ ਕੰਮ ਕਰ।
ਸਰ, ਇੱਥੇ ਟਾਰਗੇਟ ਕਿਹੜੇ?
ਟਾਰਗੇਟਸ ਨਹੀਂ ਅਜੇ ਇਸ ਤੋਂ ਕਲੀਅਰ ਹੋਏ, ਕਿਉਂਕਿ ਜਿਹੜਾ ਬੰਦਾ ਫੜਿਆ ਗਿਆ, ਵੈਪਨਸ ਦੀ ਇਹਨੇ ਉਹਨੂੰ ਰਿਸੀਵ ਕੀਤਾ ਤੇ ਅੱਗੇ ਪਹੁੰਚਾਉਣੇ ਸੀ, ਦੇਣੇ ਸੀ, ਉਸ ਤੋਂ ਪਹਿਲਾਂ ਹੀ ਇਹ ਬੰਦਾ ਕਾਬੂ ਹੋ ਗਿਆ। ਬਟ ਅਸੀਂ ਡੈਫੀਨੇਟਲੀ ਇੱਥੇ ਕੰਮ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਅਗਲੇ ਜਿਹੜਾ ਇਹਨਾਂ ਦਾ ਫੋਲਡ ਹੈ, ਉਹਦੇ ਤੱਕ ਪਹੁੰਚਾਂਗੇ।
ਸਰ, ਕਿੱਥੇ ਵੈਪਨ ਯੂਜ਼ ਕਰਦੇ ਸੀ ਬਾਅਦ ਕਾਫੀ ਸੋਫਿਸਟੀਕੇਟਡ ਵੈਪਨ?
ਦੇਖੋ, ਟੈਰਰਿਸਟ ਐਕਟੀਵਿਟੀ ਵਾਸਤੇ ਡੈਫੀਨੇਟਲੀ ਮੈਂ ਤਾਂ ਕਹੂੰਗਾ ਕਿ ਇਹਨਾਂ ਨੇ ਯੂਜ਼ ਕਰਨੇ ਸੀਗੇ, Because otherwise ਕੋਈ ਫਨ ਹੀ ਨਹੀਂ ਇੰਨੇ ਲੀਥਲ ਵੈਪਨ ਮੰਗਾਉਣ ਦਾ।
ਸਾਰੇ ਪਾਕਿਸਤਾਨ ਦੇ?
ਸਾਰੇ ਉਧਰੋਂ ਹੀ ਆਏ ਜੀ, ਟੋਟਲ ਡਰੋਨ ਰਾਹੀਂ ਔਰ ਕਾਫੀ ਮਤਲਬ ਲੇਟੈਸਟ ਵੈਪਨ।
ਇੱਦਾਂ ਪਹਿਲਾਂ ਹੋਰ ਵੀ ਲੋਕ ਸਾਹਮਣੇ ਕੱਲਾ ਦੇ ਕਾਬੂ?
ਨਹੀਂ, ਡੈਫੀਨਿਟਲੀ ਜੀ, ਇਹ ਤਾਂ ਦੇਖੋ, ਮੈਂ ਤਾਂ ਤੁਹਾਨੂੰ ਦੱਸਿਆ ਕਿ ਇਹ ਬੰਦਾ ਇਹਨੇ ਰਿਸੀਵ ਕੀਤੀ ਕਨਸਾਈਨਮੈਂਟ, ਉਹਨੂੰ ਪਿਕ ਕਰਕੇ ਤੇ ਅੱਗੇ, ਕਿਉਂਕਿ ਅੱਜ ਕੱਲ੍ਹ ਇਹ ਕੱਟ ਆਊਟਸ ਰੱਖਦੇ ਆ, ਜਿੱਦਾਂ ਇੱਕ ਬੰਦਾ ਜਾ ਰਿਹਾ, ਉਹਨੂੰ ਦੂਜੇ ਦਾ ਨਹੀਂ ਪਤਾ ਹੁੰਦਾ, ਉਹਨੂੰ ਫਿਰ ਲੈਂਡਮਾਰਕ ਦਿੱਤਾ ਜਾਂਦਾ ਹੈ, ਹੋਰ ਦਿੱਤਾ ਜਾਂਦਾ, ਉਸ ਤੇ ਅਸੀਂ ਕੰਮ ਕਰ ਰਹੇ ਹਾਂ ਸਰ।
ਸਟੇਟ ਪਾਕਿਸਤਾਨ ਮੇਡ ਨਹੀਂ ਹੈ ਇਹ ਜਿੰਨੇ ਕਿਸ ਕੰਟਰੀ ਦੇ?
ਆ ਮਤਲਬ ਇਹ ਸਾਰੇ ਗਲੌਕ ਵਗੈਰਾ ਤੁਹਾਨੂੰ ਪਤਾ ਪਾਕਿਸਤਾਨ ਮੇਡ ਤਾਂ ਨਹੀਂ ਹੁੰਦੇ। PX5 ਵੀ ਬੜਾ ਸਫਿਸਟੀਕੇਟਡ ਪਿਸਟਲ ਹੈ, ਇਹਦਾ ਆਟੋਮੈਟਿਕ ਫਾਇਰ ਵੀ ਕਰਦਾ। ਸੋ ਡੈਫੀਨਿਟਲੀ ਬਾਹਰੋਂ ਆਉਂਦੇ ਨੇ ਤੇ ਵਾਇਆ ਪਾਕਿਸਤਾਨ ਜਿਹੜੇ ਟੈਰਰਿਸਟ ਗਰੁੱਪਸ ਨੇ, ਉਹਨਾਂ ਰਾਹੀਂ ਪੁਸ਼ ਇਨ ਕੀਤੇ ਜਾਂਦੇ।
ਮਲਟੀਪਲ ਇਹ ਚੱਲਦੀ ਰਹਿੰਦੀ ਹੈ ਇਸ ਕਾਮਯਾਬੀ ਇਹ ਜਿਹੜੀ ਸੀ, ਕਿਉਂਕਿ ਜੇ ਆਮ ਤੌਰ ਤੇ ਕੋਈ ਘਟਨਾ ਹੋ ਜਾਂਦੀ ਫਿਰ ਪਤਾ ਇਹ ਪਹਿਲਾਂ ਕਰਦੇ, ਇਸ ਕੀ ਕਾਮਯਾਬੀ ਮੰਨਦੇ ਨੇ?
ਦੇਖੋ, ਬਹੁਤ ਵਧੀਆ ਕਾਮਯਾਬੀ ਹੈ। ਦੇਖੋ, prevention is better than cure. ਬਾਅਦ ਚ ਤਾਂ ਬਹੁਤ ਜ਼ੋਰ ਲੱਗਦਾ ਔਰ ਪ੍ਰੀਵੈਂਟ ਕਰਨਾ ਹੀ ਪੁਲਿਸ ਦਾ ਸਭ ਤੋਂ ਫਸਟ ਰੋਲ ਹੈ। Prevention and detection of crime ਸਾਡਾ ਮੇਨ ਜਿਹੜਾ ਮੋਟਿਵ ਹੁੰਦਾ ਹੈ ਔਰ ਸਾਡੇ ਜੋ ਟੀਮ ਨੇ ਕੰਮ ਕੀਤਾ, ਬਹੁਤ ਹੀ ਸ਼ਲਾਘਾਯੋਗ ਹੈ ਔਰ ਮੈਨੂੰ I am very proud of this fact.
Sir, ਇੱਕ ਸਟੂਡੈਂਟ ਹੋ ਕੇ ਕਿਵੇਂ ਇਹਦੇ ਵਿੱਚ?
ਦੇਖੋ, ਇਹ ਚੱਲ ਰਹੀ ਹੈ ਗੱਲ, ਤੁਹਾਨੂੰ ਪਤਾ ਹੀ ਹੈ, ਉਹੀ ਲਾਲਚ ਔਰ ਸੋਸ਼ਲ ਮੀਡੀਆ ਜਿਹੜੀ ਬੰਦੇ ਨੂੰ ਟਰੈਕਿੰਗ ਔਰ ਉਹਨੂੰ ਲੱਭਣਾ ਕਿ ਕਿਸ ਬੰਦੇ ਦੀ ਕਿਹੋ ਜਿਹੀ ਸੋਚ ਹੈ, ਕਿਹੋ ਜਿਹੀ ਪ੍ਰਵਿਰਤੀ ਹੈ, ਅੱਗੇ ਤੋਂ ਅੱਗੇ ਲੋਕ ਜੁੜਦੇ ਰਹਿੰਦੇ ਹੈ। ਪੁਰਾਣਾ ਇੱਥੇ ਕੋਈ ਮੁਕੱਦਮਾ ਵੀ ਨਹੀਂ ਹੈ, ਬਟ ਯੰਗਸਟਰਸ ਗੱਲਾਂ 'ਚ ਆ ਜਾਂਦੇ ਆ, ਅਲੂਰਮੈਂਟ ਆਫ ਮਨੀ ਐਂਡ ਜਿਹੜੀ ਇੱਕ ਯੰਗ ਏਜ 'ਚ ਕੁਝ ਬਹੁਤੀ ਸੋਚਣ ਸ਼ਕਤੀ ਨਹੀਂ ਇਹੋ ਜਿਹੀ ਆਪਾਂ ਐਨਾਲਿਟਿਕ ਕਰਦੇ ਕਿ ਕੀ ਇਹਦਾ ਅੰਜਾਮ ਹੋਏਗਾ।
ਕਿਹੜੀ ਕਲਾਸ? ਸੋਸ਼ਲ ਮੀਡੀਆ। ਕਿਹੜੀ ਕਲਾਸ ਚ ਪੜ੍ਹਦਾ ਸੀ?
ਪਲੱਸ 2।
ਸਰ, ਇਹ ਸੋਸ਼ਲ ਮੀਡੀਆ ਦੇ ਜ਼ਰੀਏ।
ਉਹ ਦੇਖਦੇ ਹਾਂ ਜੀ, ਉਹ ਸਾਰਾ ਅਜੇ too early to say, but definitely important ਚੀਜ਼ ਤਾਂ ਹੈ ਹੀ ਹੈ ਜੀ।
ਸਰ, ਇਹ ਪਲੱਸ 2 ਮਤਲਬ ਕਿ ਕੰਟੀਨਿਊ ਕਰ ਰਿਹਾ ਕਿ
ਇਹ ਦੇਖਣਾ ਪਊਗਾ ਇਹ ਮੈਨੂੰ।